ਮਹਾਰਾਜ ਅੱਗੇ ਅਰਦਾਸ ਬੇਨਤੀ ਕੀਤੀ, ਮਹਾਰਾਜ ਨੇ ਪਤਾ ਹੀ ਨਹੀਂ, ਮੈਨੂੰ ਮਹਿਸੂਸ ਹੀ ਨਹੀਂ ਹੋਣ ਦਿੱਤਾ। ਮੇਰੇ ਸੀਸ ਦੇ ਉੱਤੇ gurbani ਦੀ ਐਡੀ ਮਹਾਰਾਜ ਨੇ ਬਖਸ਼ਿਸ਼ ਕੀਤੀ, ਮੇਰੇ ਸਿਰ ਦੇ ਉੱਤੇ ਸਰੂਪ ਮਹਾਰਾਜ ਦਾ, ਕਿ ਮੈਨੂੰ ਪਤਾ ਹੀ ਨਹੀਂ ਲੱਗਿਆ ਵੀ ਮੈਂ ਕਿਸ ਹਿਸਾਬ ਦੇ ਨਾਲ ਮੈਂ ਉਸ ਪੌੜੀਆਂ ਤੋਂ ਉਤਰ ਕੇ ਤੇ ਮੈਂ ਉਸ ਥੜਾ ਸਾਹਿਬ ਤੇ ਮੈਂ ਆ ਕੇ ਗੁਰੂ ਮਹਾਰਾਜ ਨੂੰ ਪ੍ਰਕਾਸ਼ ਕੀਤਾ।
ਸਪੋਜ਼ ਕਰੋ ਕੋਈ ਤੁਸੀਂ ਉੱਥੇ ਡਿੱਗ ਪੈਂਦੇ, ਤੁਸੀਂ ਤਾਂ ਹੈਂਡੀਕੈਪਟ ਸੀਗੇ ਹਨਾ, ਤੁਸੀਂ ਹੈਂਡੀਕੈਪਟ ਸੀ, ਡਿੱਗ ਪੈਂਦੇ।
ਉਸ ਟਾਈਮ ਤੇ ਵਿਰੋਧਤਾ ਬਣ ਜਾਣੀ ਜੀ, ਉੱਥੇ ਬੇਅਦਬੀ ਹੋ ਜਾਂਦੀ, ਉੱਥੇ ਜਾਣ ਕੇ ਆਪ ਦਾ ਆਪ ਤਾਂ ਖਤਮ ਕਰ ਲੈਣਾ ਚਾਹੀਦਾ ਸੀ।
ਗੁਰੂ ਘਰ ਦੇ ਵਿੱਚੋਂ ਆਏ, ਤੁਹਾਨੂੰ ਕਿਸੇ ਨੇ ਨਹੀਂ ਰੋਕਿਆ?
ਮੈਂ ਕਿਹਾ ਜੀ ਕੋਈ ਵੀ ਨਹੀਂ, ਕੋਈ ਵੀ, ਆਪ ਵੀ ਬਾਹਰ ਭੱਜ ਗਏ ਤੇ ਕਿਸੇ ਨੇ ਐਂ ਵੀ ਨਹੀਂ ਕਿਹਾ ਵੀ ਲੈ ਬਾਬਾ ਤੂੰ ਜਾਣਾ ਵੀ ਤੈਨੂੰ ਵਿਦਾ ਹੀ ਕਰ ਦਈਏ। ਉਹ ਤਾਂ ਕਹਿੰਦੇ ਚੰਗਾ ਸਮਾਂ। ਦੂਸਰੇ ਪ੍ਰਧਾਨ ਨੂੰ ਕਹਿੰਦਾ ਵੀ ਲੈ ਪੈਸੇ, ਬਾਬੇ ਨੂੰ ਫੜਾਇਆ। ਭਾਵੇਂ ਮਹਾਰਾਜ ਨੇ ਆਪਾਂ ਨੂੰ ਹੈਂਡੀਕੈਪਟ ਬਣਾ ਦਿੱਤਾ ਤੇ ਮਹਾਰਾਜ ਕਹਿੰਦੇ ਬਲ ਨਾ ਹਾਰ, ਦਿਲ ਨਾ ਸੱਟ ਤੂੰ, ਤੇਰੇ ਲਈ ਬਹੁਤ ਕੁਛ ਆ, ਘਬਰਾ ਨਾ। ਤੇ ਆਪਾਂ ਫਿਰ ਉਹ ਤੋਂ ਜੇ ਫਿਰ ਵੀ ਆਪਾਂ ਪਿਛੜਾਂਗੇ ਤੇ ਫਿਰ ਉਹ ਆਪਣੇ ਨੂੰ ਲਾਹਨਤ ਹੈਗੀ।
ਬਾਪੂ ਜੀ ਗੁਰੂ ਘਰ ਦੇ ਵਜ਼ੀਰ ਸੀ। ਬਾਪੂ ਜੀ ਕੋਲ ਨਾ ਤਾਂ ਆਪਣਾ ਘਰ ਹੈ, ਨਾ ਕੋਈ ਰਹਿਣ ਦੇ ਲਈ ਛੱਤ ਹੈ, ਨਾ ਕੋਈ ਆਉਣ ਜਾਣ ਦੇ ਲਈ ਕੋਈ ਵਹੀਕਲ ਹੈ। ਹਾਲਾਤ ਇਹ ਨੇ ਬਾਬਾ ਜੀ ਦੇ। ਬੜੇ ਮਨ ਨੂੰ ਦੁੱਖ ਲੱਗਿਆ ਜਦੋਂ ਬਾਬਾ ਜੀ ਨੇ ਆਪਣੀ ਸਾਰੀ ਕਹਾਣੀ ਵਿਆਖਿਆ ਦੱਸੀ ਕਿਸ ਤਰੀਕੇ ਨਾਲ ਘਟਨਾ ਵਾਪਰੀ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਲੋਕ ਰਾਏ ਟੀਵੀ ਨਾਲ ਜੁੜੇ ਹੋਏ ਹੋ, ਮੈਂ ਹਾਂ ਪਰਮਿੰਦਰ ਸਿੰਘ। ਕੁਝ ਦਿਨ ਪਹਿਲਾਂ socialmedia ਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ ਜੋ ਬਠਿੰਡੇ ਜ਼ਿਲ੍ਹੇ ਦੇ ਇੱਕ ਪਿੰਡ ਦੀ ਸੀ, ਜਿੱਥੇ ਕਿ ਸਵੇਰੇ ਗੁਰੂ ਘਰ ਦੇ ਵਜ਼ੀਰ, ਗੁਰੂ ਘਰ ਦੇ ਗ੍ਰੰਥੀ ਸਵੇਰੇ 4 ਵਜੇ ਜਦੋਂ ਮਹਾਰਾਜ ਪ੍ਰਕਾਸ਼ ਕਰਦੇ ਨੇ ਤੇ ਉਹ ਇਕੱਲੇ ਹੀ ਪ੍ਰਕਾਸ਼ ਕਰਦੇ ਨੇ। ਤੁਸੀਂ ਵੇਖਿਆ ਹੋਣਾ ਵੀਡੀਓ ਦੇ ਵਿੱਚ ਕਿਵੇਂ ਕਿਸ ਤਰੀਕੇ ਨਾਲ ਸੱਚਖੰਡ ਦਰਬਾਰ ਸਾਹਿਬ ਵਿੱਚੋਂ ਉੱਪਰੋਂ ਮਹਾਰਾਜ ਦੀ ਜਿਹੜੀ ਬੀੜ ਆ ਉਹ ਆਪਣੇ ਸਿਰ ਉੱਪਰ ਰੱਖ ਕੇ ਲੈ ਕੇ ਆਉਂਦੇ ਨੇ ਤੇ ਜਿਹੜੇ ਉਸ ਗੁਰੂ ਘਰ ਦੇ granthi singh ਨੇ ਉਹ ਹੈਂਡੀਕੈਪਟ ਹੁੰਦੇ ਨੇ। ਸਾਰਿਆਂ ਨੇ ਉਹ ਵੀਡੀਓ ਵੇਖੀ ਹੋਣੀ ਹੈ, ਕਾਫੀ socialmedia ਤੇ ਵਾਇਰਲ ਹੋਈ। ਅਸੀਂ ਉਹ ਬਾਬਾ ਜੀ ਕੋਲ ਪਹੁੰਚੇ ਹਾਂ ਕਿ ਉਹ ਕਿਸ ਤਰੀਕੇ ਦੀ ਉਹ ਘਟਨਾ ਵਾਪਰੀ, ਕਿਸ ਤਰੀਕੇ ਦੇ ਨਾਲ ਤੁਸੀਂ ਉਹ socialmedia ਤੇ ਵੀਡੀਓ ਵਾਇਰਲ ਜਿਹੜੀ ਵੇਖੀ ਸੀ ਕਿ ਉਹ ਇਕੱਲੇ ਹੀ ਬਾਬਾ ਅਜੈਬ ਸਿੰਘ ਸੀਗੇ ਜਦੋਂ ਮਹਾਰਾਜ ਸਵੇਰੇ ਪ੍ਰਕਾਸ਼ ਕਰਦੇ ਨੇ। ਸਾਡੇ ਪਿੰਡਾਂ ਦੇ ਗੁਰੂ ਘਰਾਂ ਦਾ ਹਾਲ ਉਹਨਾਂ ਨੇ ਆਪ ਦੱਸਿਆ ਕਿ ਕਿਸ ਤਰੀਕੇ ਨਾਲ ਸਿਰਫ ਇਕੱਲੇ ਉਹਨਾਂ ਨੇ ਜਿਵੇਂ ਸਵੇਰੇ ਮਹਾਰਾਜ ਉਹਨਾਂ ਨੇ ਪ੍ਰਕਾਸ਼ ਕੀਤਾ। ਬਾਬਾ ਜੀ ਦੇ ਘਰ ਦੇ ਹਾਲਾਤ ਵੀ ਤੁਹਾਨੂੰ ਦੱਸਾਂਗੇ, ਬਾਬਾ ਜੀ ਦੇ ਹਾਲਾਤ ਵੀ ਦੱਸਾਂਗੇ, ਬਾਬਾ ਜੀ ਨਾਲ ਗੱਲਬਾਤ ਕਰਦੇ ਹਾਂ। ਖੁਦ ਬਾਬਾ ਅਜੈਬ ਸਿੰਘ ਮੇਰੇ ਨਾਲ ਹੈ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ ਠੀਕ ਠਾਕ ਹੋ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਧੰਨਵਾਦ ਮੀਡੀਆ ਜਿਨ੍ਹਾਂ ਨੇ ਸਾਡੀ ਵੀਡੀਓ socialmedia 'ਤੇ ਵੀਡੀਓ ਵਾਇਰਲ ਕਰਨ ਵਾਸਤੇ ਤੁਸੀਂ ਪਹੁੰਚੇ ਹੋ, ਕਿ ਸਾਡੇ ਨਾਲ ਤੁਸੀਂ ਦੁੱਖ ਸੁੱਖ ਸਾਂਝਾ ਕਰਨ ਵਾਸਤੇ ਵੀ ਆਏ ਹੋ। ਕਿ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਤੁਹਾਨੂੰ ਵੀ ਪਤਾ ਲੱਗਿਆ ਹੋਣਾ ਕਿ ਬਾਬਾ ਜੀ ਨੂੰ ਵੀ ਇਸ ਪਿੰਡ ਕੋਰੜਾ ਕੌੜਾ ਦੇ ਪਿੰਡ ਰਹਿਣ ਵਾਲੇ ਕਿ ਪ੍ਰਬੰਧਕ ਕਮੇਟੀ ਤੇ ਉਸ 'ਤੇ ਗੁਰੂ ਘਰ ਦੇ ਵਿੱਚ 1.5 ਮਹੀਨੇ 2 ਮਹੀਨਿਆਂ ਤੋਂ ਸੇਵਾ ਕਰ ਰਹੇ ਸੀਗੇ ਦਾਸ।
ਜੀ, ਅੱਛਾ ਬਾਬਾ ਜੀ, ਮੈਂ ਉਸ ਗੱਲ ਤੇ ਆਉਣਾ, ਇਹ ਤੂੰ ਕਿਹੜਾ ਪਿੰਡ ਕਿਹੜਾ ਸੀਗਾ ਜੀ ਉਹ?
ਇਹ ਪਿੰਡ ਕੋਟਲਾ ਕੌੜਾ ਜੀ, ਰਾਮਪੁਰੇ ਦੇ ਨਾਲ ਹੈ ਜੀ, 3 ਕਿਲੋਮੀਟਰ।
ਅੱਛਾ, ਇਹ ਵੀਡੀਓ ਕਦੋਂ ਵਾਇਰਲ ਹੁੰਦੀ ਹੈ?
ਹਾਂ ਜੀ।
ਇਹ ਕਿੰਨੇ ਟਾਈਮ ਪਹਿਲਾਂ ਦੀ ਗੱਲ ਹੈ?
ਇਹ ਜੀ ਮੀਡੀਆ ਜਿਹੜੀ ਵੀਡੀਓ ਵਾਇਰਲ ਹੁੰਦੀ ਆ ਕਿ ਸਾਡੇ ਤਾਂ ਯਾਦ ਚੇਤੇ ਨਹੀਂ, ਸਾਨੂੰ ਤਾਂ ਕੋਈ ਪਤਾ ਹੀ ਨਹੀਂ। ਅਤੇ ਵੈਸੇ ਸਾਨੂੰ ਪਤਾ ਸੀਗਾ ਵੀ ਜਿਹੜਾ ਸੀਡੀ ਕੈਮਰਾ ਆਪਣੇ ਦਰਬਾਰ ਸਾਹਿਬ ਦੇ ਵਿੱਚ ਵੀ ਆ ਅਤੇ ਕਮਰੇ ਦੇ ਵਿੱਚ ਵੀ ਲੱਗਿਆ ਹੋਇਆ ਸਪੈਸ਼ਲ, ਅਤੇ ਹੋਰ ਸਾਈਡਾਂ 'ਤੇ ਵੀ ਮਤਲਬ ਜਾਗਰੂਕ ਕਰਨ ਵਾਸਤੇ, ਸੰਗਤ ਨੂੰ ਦੱਸਣ ਵਾਸਤੇ ਕਿ ਜਿਹੜੀ ਅੱਜ ਕੱਲ੍ਹ ਗੁਰੂ ਘਰਾਂ ਦੇ ਵਿੱਚ ਘਟਨਾ ਵਾਪਰਦੀ ਹੈ, ਇਸ ਵਾਸਤੇ ਸੀਡੀ ਕੈਮਰੇ ਲਾਏ ਹੋਏ ਸੀ। ਲੇਕਿਨ ਕਿ ਸੰਗਤ ਕਿਤੇ ਵੀ ਆਪਾਂ ਦਰਬਾਰ ਸਾਹਿਬ ਦੇ ਵਿੱਚ ਚਲੇ ਜਾਓ, ਕਿਸੇ ਔਰ ਗੁਰੂ ਘਰ ਦੇ ਵਿੱਚ ਚਲੇ ਜਾਓ, ਕਿਸੇ ਜਿਹੜਾ ਕਿ ਸੀਡੀ ਕੈਮਰਾ ਚੱਲਦਾ ਉਹ ਇਕੱਲੇ ਗੁਰੂ ਘਰ ਵਾਸਤੇ ਚੱਲ ਸਕਦਾ ਅਤੇ ਲੇਕਿਨ ਕਿ ਉਹ ਮੋਬਾਈਲਾਂ ਦੇ ਨਾਲ ਟੱਚ ਨਹੀਂ ਹੋਣਾ ਚਾਹੀਦਾ।
ਅੱਛਾ
ਇਹ ਮੋਬਾਇਲ ਦੇ ਨਾਲ ਟੱਚ ਸੀਗੇ, ਜਿਨ੍ਹਾਂ ਦੇ 3 ਮੋਬਾਇਲ ਨਾਲ ਟੱਚ ਸੀਗੇ, ਅਤੇ ਜਿਸ ਦੇ ਵਿੱਚ ਕਿ ਇਹਨਾਂ ਦੀ ਆਸ ਵੀ ਕੋਈ ਕਮੇਟੀ ਦੀ ਕੋਈ ਗੱਲਬਾਤ ਸੀ ਪਿੰਡ ਦੇ, ਜੋ ਕਿ ਆਪਣੇ ਗੁਰੂ ਘਰ ਦੇ ਨਾਲ ਦੁਕਾਨਾਂ 3 ਪਾਈਆਂ ਹੋਈਆਂ ਸੀ, ਜਿਸ ਵਿੱਚ ਉਸ ਪ੍ਰਬੰਧਕ ਕਮੇਟੀ ਨੇ, ਪਿਛਲੀ ਨੇ ਜਾਂ ਸੰਗਤ ਨੇ, ਕਿ ਆਪਾਂ ਤਾਂ ਸੰਗਤ ਇਹੀ ਮੰਨ ਕੇ ਆਪਾਂ ਉਹਨਾਂ ਦੀ ਸੇਵਾ ਕਰ ਰਹੇ ਹਾਂ, ਅਤੇ ਉਹਨਾਂ ਨੇ ਕਿਤੇ ਦੁਕਾਨ ਤੋਂ ਪਹਿਲਾਂ ਕਿਰਾਇਆ ਕਰੂਇਆ ਲੈਣਾ ਸੀਗਾ ਅਤੇ ਉਹਨਾਂ ਨੇ ਕਿਰਾਇਆ ਨਹੀਂ ਦਿੱਤਾ, ਅਤੇ ਉਹ ਜਿਹੜੇ ਪ੍ਰਬੰਧਕ ਕਮੇਟੀ ਵਾਲੇ ਪਹਿਲਾਂ ਸੀਗੇ ਅਤੇ ਦਾਸ ਉਦੋਂ ਡਿਊਟੀ ਕਰਦੇ ਸੀ, ਅਤੇ ਸਾਡਾ ਤਾਂ ਇਹ ਸੀਗਾ, ਅਸੀਂ ਤਾਂ ਮਤਲਬ ਨਿਤਨੇਮ ਕੀਤਾ ਅਤੇ ਮਤਲਬ ਅੰਦਰੋਂ ਬਾਹਰ ਹੀ ਨਹੀਂ ਸੀ, ਗੇਟੋਂ ਬਾਹਰ ਹੀ ਨਹੀਂ ਸੀ ਹੁੰਦੇ ਅਸੀਂ।
ਜੀ। ਹੂੰ।
ਜੇ ਕੋਈ ਜਾਣਾ ਕਿਸੇ ਨੂੰ ਨਾਲ ਲੈ ਕੇ ਜਾਣਾ ਅਤੇ ਅਸੀਂ ਤਾਂ ਪੁੱਛਦੇ ਹੀ ਨਹੀਂ ਸੀਗੇ, ਕਿਉਂਕਿ ਉਹ ਜਿਹੜੇ ਬਾਹਰਲੇ ਕੈਮਰੇ ਚੱਲਦੇ ਸੀ ਜਾਣੀ ਕਿ ਮੋਬਾਈਲਾਂ 'ਤੇ, ਅਤੇ ਸਾਨੂੰ ਪਤਾ ਵੀ ਸੀਗਾ ਵੀ ਕਿਹਦੇ ਕੋਲੇ ਮੋਬਾਇਲ ਚੱਲਦੇ ਆ, ਕਿਹਦੇ ਕਿਹਦੇ ਮੋਬਾਇਲ ਨਾਲ ਟੱਚ ਆ।
ਅੱਛਾ ਬਾਬਾ ਜੀ, ਮੈਨੂੰ ਮਾੜਾ ਖੁੱਲ੍ਹ ਕੇ ਗੱਲ ਦੱਸੋ ਕਿ ਤੁਸੀਂ ਪਹਿਲਾਂ ਵੀ ਇਕੱਲੇ ਹੀ ਪ੍ਰਕਾਸ਼ ਕਰਦੇ ਸੀ ਮਹਾਰਾਜ ਦਾ?
ਹਾਂਜੀ ਮਹਾਰਾਜ ਜੀ, ਅਸੀਂ ਇਕੱਲੇ ਨਹੀਂ ਸੀ ਕਰਦੇ, ਪਹਿਲਾਂ ਸਿੰਘ ਸੀਗਾ ਆਪਣੇ ਕੋਲੇ ਡਾਲੀ ਵਾਲਾ।
ਅੱਛਾ।
ਹਾਂਜੀ, ਉਹ ਜਦੀ ਕਿ ਕਦੇ ਮੇਰੇ ਕੋਲੇ ਰਾਤ ਵੀ ਰਹਿ ਪੈਂਦਾ ਸੀ, ਨਹੀਂ ਉਹ ਕੋਲ ਹੀ ਪਿੰਡ ਦਾ ਸੀਗਾ ਸੇਵਾਦਾਰ, ਅਤੇ ਉਹ ਘਰੋਂ ਵੀ ਆ ਜਾਂਦਾ ਸੀਗਾ।
ਹੂੰ
ਅਤੇ ਉਹਦੇ ਉਸ ਤਰ੍ਹਾਂ ਬਣਿਆ ਵੀ ਜਾਣੀ ਕਿ ਚੋ ਕੁਛ ਵੀ ਲਾ ਲਓ, ਹੁਣ ਤਾਂ ਕੋਈ ਮੀਡੀਆ ਦੇ ਮੂਹਰੇ ਤਾਂ ਕੋਈ ਆਪਾਂ ਝੂਠ ਬੋਲ ਹੀ ਨਹੀਂ ਸਕਦੇ ਕਿ ਉਹ ਪਹਿਲਾਂ ਪ੍ਰਕਾਸ਼ ਕਰਦੇ ਸੀਗੇ ਉਹਦੇ ਮੇਰੇ ਹਾਂਜੀ, ਉਹ ਵੀ ਇਕੱਲੇ ਹੀ ਕਰਦੇ ਸੀ ਜੀ।
ਹੂੰ। ਅੱਛਾ, ਉਹ ਵੀ ਇਕੱਲੇ ਕਰਦੇ ਸੀ? ਉਹ ਵੀ ਇਕੱਲੇ ਕਰਦੇ ਸੀ ਪ੍ਰਕਾਸ਼? ਅੱਛਾ।
ਹਾਂਜੀ, ਉਹ ਚੌਥ ਸਾਹਿਬ ਵੀ ਕਰਦੇ, ਪ੍ਰਕਾਸ਼ ਵੀ ਕਰਦੇ ਸੀ, ਅਤੇ ਉਹਦੇ 'ਤੇ ਜਾਣੀ ਕਿ ਮੈਨੂੰ ਨਾ ਤਾਂ ਮੈਨੂੰ ਦੱਸਿਆ ਅਤੇ ਨਾ ਹੀ ਮੈਨੂੰ ਪਤਾ ਸੀਗਾ। ਮੈਂ ਤਾਂ ਇਹ ਸੋਚਿਆ, ਮੈਂ ਕਿਹਾ ਵੀ ਕੋਈ ਬਿਮਾਰ ਸ਼ੁਮਾਰ ਵੀ ਹੋ ਸਕਦਾ, ਆਪਾਂ ਉਹਨਾਂ ਨੂੰ ਉਡੀਕੀ ਚੱਲੀਏ। ਦਰਬਾਰ ਸਾਹਿਬ ਖੋਲ੍ਹਿਆ, ਦਰਬਾਰ ਸਾਹਿਬ ਤਾਂ ਮੈਂ 3 ਵਜੇ ਗੇਟ ਖੋਲ੍ਹ ਦਿੰਦਾ ਸੀ, ਕਿਉਂ ਏਸੀ ਛੱਡ ਦਿੰਦਾ ਦਰਬਾਰ ਸਾਹਿਬ ਦੇ।
ਅਤੇ ਉਦੋਂ ਬਾਅਦ ਮੈਂ ਆਪਦਾ ਜਲ ਪਾਣੀ ਛਕ ਕੇ, ਇਸ਼ਨਾਨ ਪਾਣੀ ਕਰਕੇ, ਸੋਧ ਕੇ ਆਪਦਾ ਪੂਰਾ ਰੈਡੀ ਹੋ ਕੇ ਅਤੇ ਮੈਂ ਦਰਬਾਰ ਸਾਹਿਬ ਦੇ ਵਿੱਚ ਆ ਜਾਂਦਾ ਸੀਗਾ। ਅਤੇ ਜਦੀ ਕਿ ਮੈਂ ਜਦੋਂ ਮਹਾਰਾਜ ਦਾ ਸਰੂਪ, ਮਹਾਰਾਜ ਅੱਗੇ ਅਰਦਾਸ ਬੇਨਤੀ ਕੀਤੀ, ਮਹਾਰਾਜ ਨੇ ਪਤਾ ਹੀ ਨਹੀਂ ਮੈਨੂੰ ਮਹਿਸੂਸ ਹੀ ਨਹੀਂ ਹੋਣ ਦਿੱਤਾ। ਮੇਰੇ ਸੀਸ ਦੇ ਉੱਤੇ gurbani ਦੀ ਐਡੀ ਮਹਾਰਾਜ ਨੇ ਬਖਸ਼ਿਸ਼ ਕੀਤੀ, ਮੇਰੇ ਸਿਰ ਦੇ ਉੱਤੇ ਸਰੂਪ ਮਹਾਰਾਜ ਦਾ, ਕਿ ਮੈਨੂੰ ਪਤਾ ਹੀ ਨਹੀਂ ਲੱਗਿਆ ਵੀ ਮੈਂ ਕਿਸ ਹਿਸਾਬ ਦੇ ਨਾਲ ਮੈਂ ਉਸ ਪੌੜੀਆਂ ਤੋਂ ਉਤਰ ਕੇ ਅਤੇ ਮੈਂ ਉਸ ਥੜਾ ਸਾਹਿਬ 'ਤੇ ਮੈਂ ਆ ਕੇ ਗੁਰੂ ਮਹਾਰਾਜ ਨੂੰ ਪ੍ਰਕਾਸ਼ ਕੀਤਾ। ਮੈਂ ਤਾਂ ਗੁਰੂ ਮਹਾਰਾਜ ਦਾ ਮੈਂ ਦੇਣ ਨਹੀਂ ਦੇ ਸਕਦਾ, ਮੇਰੇ ਮਨ ਦੇ ਵਿੱਚ ਵੀ ਹੈ ਨਹੀਂ ਸੀ ਅਤੇ ਮੈਨੂੰ ਕੋਈ ਸੁਪਨਾ ਵੀ ਨਹੀਂ ਸੀ ਵੀ ਮੇਰੇ ਨਾਲ ਇਸ ਤਰ੍ਹਾਂ ਸੰਗਤ ਨੇ ਮੈਨੂੰ ਪਿਆਰ ਦੇ ਦੇਣਾ, ਕਿ ਮੈਨੂੰ ਹੁਣ ਵੀ ਸੰਗਤ ਪਿਆਰ ਦਿੰਦੀ ਹੈ ਅਤੇ ਦਿੰਦੀ ਰਹੂਗੀ। ਅਤੇ ਲੇਕਿਨ ਕਿ ਦੂਸਰੀ ਗੱਲ ਇਹ ਆ ਵੀ ਜਿਹੜੀ ਕਮੇਟੀ ਦੀ,
ਨਹੀਂ, ਮੈਂ ਉਸ ਬਾਅਦ ਦੇ ਵਿੱਚ ਆਉਣਾ। ਅੱਛਾ ਬਾਬਾ ਜੀ, ਜੇ ਸਪੋਜ਼ ਕਰੋ ਕੋਈ ਤੁਸੀਂ ਉੱਥੇ ਡਿੱਗ ਪੈਂਦੇ, ਤੁਸੀਂ ਤਾਂ ਹੈਂਡੀਕੈਪਟ ਸੀਗੇ ਹਨਾ, ਤੁਸੀਂ ਹੈਂਡੀਕੈਪਟ ਸੀ, ਡਿੱਗ ਪੈਂਦੇ
ਹਾਂਜੀ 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 ਹਾਂਜੀ, ਉਸ ਟਾਈਮ 'ਤੇ ਵਿਰੋਧਤਾ ਬਣ ਜਾਣੀ ਜੀ, ਉੱਥੇ ਬੇਅਦਬੀ ਹੋ ਜਾਂਦੀ, ਉੱਥੇ ਜਾਣੀ ਕਿ ਆਪ ਦਾ ਆਤਮ ਖਤਮ ਕਰ ਲੈਣਾ ਚਾਹੀਦਾ ਸੀ।
ਜੇ ਤੁਸੀਂ ਡਿੱਗ ਪੈਂਦੇ।
ਇਹ ਉਹ ਮੀਡੀਆ ਦੇ ਵਿੱਚ ਵੀ ਮੈਂ ਉਹ ਮੀਡੀਆ ਜਿਹੜੇ ਵੀਰ ਆਏ ਸੀ ਉਹਨਾਂ ਨੂੰ ਵੀ ਇਹੀ ਕਿਹਾ ਵੀ ਮੈਂ ਆਪਦਾ ਆਪ ਦਾ ਖਤਮ ਕਰ ਲੈਂਦਾ ਵੀ ਜੇ ਮੇਰੇ ਨਾਲ ਐਡੀ ਘਟਨਾ ਵੀ ਵਾਪਰ ਜਾਂਦੀ। ਮੇਰੇ ਤਾਂ ਉਸ ਟਾਈਮ 'ਤੇ ਜਦੋਂ ਇਹਨਾਂ ਨੇ ਇਕੱਠ ਕੀਤਾ, ਇਕੱਠ ਦੇ ਵਿੱਚ ਕਿ ਤਲਵੰਡੀ ਜਾ ਕੇ ਇਹਨਾਂ ਨੇ ਵੀਡੀਓ ਉੱਥੇ ਤਲਵੰਡੀ ਦੇ ਕੇ ਆਏ ਜੀ, ਤਲਵੰਡੀ ਜਾ ਕੇ ਦੇ ਕੇ ਆਏ, ਤਲਵੰਡੀ ਤੋਂ ਆਏ ਸਿੰਘ ਇੱਧਰੋਂ।
ਅੱਛਾ, ਇਹ ਤੁਹਾਡੇ ਨਾਲ ਕੋਈ ਨਿੱਜੀ ਕਿੜ ਕੱਢਦੇ ਸੀ?
ਮੇਰੇ ਨਾਲ ਨਹੀਂ ਜੀ ਨਿੱਜੀ ਕੱਢਦੇ ਸੀਗੇ, ਮੇਰੇ ਨਾਲ ਨਹੀਂ ਨਿੱਜੀ ਕੱਢਦੇ ਸੀ। ਇਹਦੇ ਵਿੱਚ ਮੈਂ ਹੋਰ ਤੁਹਾਨੂੰ ਗੱਲ ਕਰ ਦੇਵਾਂ, ਇੱਥੇ ਇੱਕ ਮੁਸਲਮਾਨ ਦਾ ਮੁੰਡਾ ਸੀਗਾ, ਮੁਸਲਮਾਨ ਦੇ ਨਾਲ ਸੰਬੰਧਿਤ ਰੱਖਦਾ ਸੀ।
ਜੀ।
ਉਹ ਨੰਗੇ ਸਿਰ ਆਪਣੇ ਅੰਮ੍ਰਿਤ ਵੇਲੇ 5 ਵਜੇ ਅਤੇ ਉਹ ਆਪਣੇ ਦਰਬਾਰ ਸਾਹਿਬ ਦੇ ਗੇਟ 'ਤੇ ਜਾਣੀ ਕਿ ਇੱਕ ਪੌੜੀ 'ਤੇ ਪੈਰ ਰੱਖਿਆ। ਉਹ ਨਹੀਂ, ਉਹ ਉੱਧਰਾਂ ਨਹੀਂ ਆਉਂਦਾ ਸੀਗਾ। ਜੇ ਕਿ ਮੇਰੇ ਕੋਲ ਸਿੰਘ ਸਾਹਿਬ ਦੂਜੇ ਸੇਵਾਦਾਰ ਦੱਸ ਰਹੇ ਸੀ ਕਿ ਵੀ ਇਹ ਕੰਮ 'ਤੇ ਜਾ ਰਿਹਾ ਸੀ, ਉੱਥੋਂ ਕਿਸੇ ਮਾਈ ਦੇ ਕੋਲੇ ਕਹਿਣ ਲੱਗਾ ਮੇਰਾ ਮਰਨ ਨੂੰ ਜੀਅ ਕਰਦਾ, ਮਰਨ ਨੂੰ ਜੀਅ ਕਰਦਾ। ਉਹ ਕਹਿੰਦੇ ਵੀ ਮਰਨ ਦਾ ਕੋਈ ਇੱਥੇ ਕੋਈ ਹੱਲ ਨਹੀਂ ਗਾ, ਹੈ ਨਾ, ਅਤੇ ਇਸ ਤਰ੍ਹਾਂ ਕਰਕੇ ਵੀ ਤੂੰ ਗੁਰੂ ਘਰ ਜਾ ਅਤੇ ਗੁਰੂ ਘਰ ਜੇ ਕੀ ਤੇਰਾ ਭਲਾ ਹੀ ਹੋ ਜੇ। ਉਹ ਉਸੇ ਤਰ੍ਹਾਂ ਹੀ ਆ ਗਿਆ, ਉਹਦੇ ਗਲ ਦੇ ਵਿੱਚ ਟੀ ਸ਼ਰਟ ਪਾਈ ਵੀ ਅਤੇ ਉਹਦੇ ਆਹ ਪਾਈ ਵੀ, ਲੋਅਰ ਪਾਈ ਵੀ, ਅਤੇ ਉਹ ਨੰਗਾ ਸਿਰਾ। ਅਤੇ ਉਹ ਵਿੱਚ ਕਹਿਣ ਲੱਗ ਗਏ, ਜਿਨ੍ਹਾਂ ਕੋਲ ਕੈਮਰੇ ਦੇ ਨਾਲ ਮੋਬਾਇਲ ਟੱਚ ਸੀਗੀ, ਉਹਨਾਂ ਨੇ ਵੀਡੀਓ ਚੱਕ ਕੇ ਜਦੋਂ ਗੱਲਬਾਤ ਕੀਤੀ, ਆਖਿਆ ਤੁਸੀਂ ਇਹਨੂੰ ਕੁੱਟਿਆ ਨਾ, ਇਹਨੂੰ ਮਾਰਿਆ ਨਾ, ਇਹਨੂੰ ਧੱਕੇ ਨਾ ਦਿੱਤੇ, ਇਹਦੀ ਸ਼ਰਾਬ ਪੀਤੀ ਸੀ, ਇਹਦੀ ਆਏ ਸੀ। ਉਹਦੀ ਕੋਈ ਸ਼ਰਾਬ ਨਹੀਂ ਸੀ ਪੀਤੀ ਵੀਰ ਮੇਰੇ। ਉਹ ਹੁਣ ਤਾਂ ਭਾਵੇਂ ਕੁਛ ਮਰਜ਼ੀ ਬਣਾਈ ਜਾਣ। ਉਹ ਜਦੋਂ ਮੀਡੀਆ 'ਤੇ ਪਾਉਂਦੇ ਸੀ ਅਤੇ ਉਦੋਂ ਇਹ ਪਿੱਛੇ ਹਟ ਗਏ ਮੀਡੀਆ ਦੇ। ਉਹਦੀ ਉਹਨਾਂ ਜਿਹੜੇ ਪ੍ਰਬੰਧਕ ਮੈਨੂੰ ਲੈ ਕੇ ਗਏ ਸੀ, ਉਹਨਾਂ ਪ੍ਰਬੰਧਕਾਂ ਨੇ ਝਾੜਿਆ ਅਤੇ ਜਿਹੜੀ ਨਵੀਂ ਕਮੇਟੀ ਸੀ ਇਹਨਾਂ ਨੇ ਵੀ ਕਿਹਾ, ਇਹ ਨਵੀਂ ਕਮੇਟੀ ਹੁਣ ਆਪਦੇ ਪਿੰਡ ਦੇ ਵਿੱਚ ਕਿਵੇਂ, ਉਹ ਤਾਂ ਹੁਣ ਜਿਹੜੀ ਗੱਲ 'ਤੇ ਆਪਾਂ ਮੌਜੂਦ ਹੈਗੇ, ਕਿ ਉਹ ਕਮੇਟੀ ਨੇ ਦਬਸ ਦਿੱਤੀ ਤੇ ਜੇ ਤੂੰ ਇਹ ਕੰਮ ਕਰੇਂਗਾ ਤੇ ਕਿਸੇ ਮੀਡੀਆ ਪਾਏਗਾ ਵੀਡੀਓ ਤੇ ਤੇਰੇ ਨਾਲ ਵਰਖਲਾਫ ਪਿੰਡ ਦਾ ਬਹੁਤ ਬੁਰਾ ਹਾਲ ਹੋ ਜਾਣਾ, ਤਫਾੜ ਪੈ ਜਾਣਾ, ਦੂਜੀ ਧਿਰ ਦਾ ਬੰਦਾ ਤੇ ਆਪਣੇ ਸਿੱਖਾਂ ਦੇ ਵਿੱਚ ਲੜਾਈ ਪੈ ਜੂਗੀ ਇਹ।
ਹੂੰ। ਅੱਛਾ।
ਹਾਂਜੀ। ਉਹ ਤੋਂ ਬਾਅਦ ਜਿਹੜਾ ਮੇਰੇ ਨਾਲ ਡਾਲੇ ਵਾਲਾ ਸਿੰਘ ਸੀਗਾ, ਇਹ ਵੀ ਇਕੱਲਾ ਹੀ ਲਿਆਉਂਦਾ ਸੀ, ਇਹਦੀ ਵੀਡੀਓ ਪਾਉਂਦੇ ਸੀਗੇ ਤੇ ਉਹ ਵੀ ਬੰਦ ਕਰਤੀ, ਕਿਉਂਕਿ ਉੱਥੇ ਪਿੰਡ ਦੇ ਬੰਦੇ ਦੇ ਨਾਲ ਵਿਰੋਧਤਾ ਪੈਂਦੀ ਸੀ। ਤੇ ਇਹ ਬਾਬਾ ਸੀ, ਬਾਹਰ ਦਾ, ਬਾਬੇ ਨੇ ਕਿਹੜਾ ਕੁਛ ਕਹਿਣਾ, ਤੇ ਬਾਬੇ ਨੂੰ ਕਿਹੜਾ ਪਤਾ ਲੱਗਣਾ, ਜਾਂ ਬਾਬੇ ਦੇ ਮਗਰ ਕਿਹੜਾ ਕੋਈ ਹੈਗਾ।
ਤੁਹਾਨੂੰ ਪਤਾ ਸੀ ਇਹ ਵੀਡੀਓ ਬਣਦੀ ਰਹੀ ਹੈ ਜਾਂ ਤੁਹਾਨੂੰ ਕੋਈ ਵਾਇਰਲ ਹੋ ਗਈ? ਨਹੀਂ ਪਤਾ ਸੀ ਕਿਸੇ ਗੱਲ ਦਾ?
ਮੈਨੂੰ ਤੇ ਮੇਰੇ ਕੋਈ, ਮੈਂ ਉਹ ਤੁਹਾਨੂੰ ਪਹਿਲਾਂ ਵੀ ਇਹੀ ਗੱਲ ਕਹੀ ਆ ਵੀ ਮੇਰੇ ਤਾਂ ਯਾਦ ਚੇਤੇ ਵੀ ਨਹੀਂ ਸੀ, ਮੇਰੇ ਤਾਂ ਕੋਈ ਮਨ 'ਚ ਸੁਪਨਾ ਵੀ ਨਹੀਂ ਸੀ ਵੀ ਮੇਰੇ ਨਾਲ ਆਏਂ ਹੋ ਜਾਣੀ ਆ। ਵੀ ਮੈਂ ਤੁਹਾਨੂੰ ਦੱਸੀ ਜਾਂਦਾ ਵੀ ਮੈਂ ਤਾਂ ਪਰਮਾਤਮਾ ਦਾ ਸ਼ੁਕਰਾਨਾ ਮੰਨਦਾ, ਮੈਂ ਤਾਂ ਵਾਰੇ ਵਾਰੇ ਜਾਵਾਂ ਸਤਿਗੁਰੂ ਦੇ, ਜਿਨ੍ਹਾਂ ਨੇ ਆਪਣੇ ਲੜ ਲਾਇਆ ਤੇ ਆਪਣੇ ਨਾਲ ਹੀ ਲੜ ਲਾ ਕੇ ਰੱਖਣਗੇ। ਸੰਗਤ ਦਾ ਪਿਆਰ ਵੀ, ਸੰਗਤ ਆਪਾਂ ਨੂੰ, ਸੰਗਤ ਸਭ ਤੋਂ ਵੱਡੀ, ਸਤਿਗੁਰੂ ਕਹਿੰਦੇ ਸੰਗਤ ਵੱਡੀ ਆ, ਜਿੱਥੇ ਸੰਗਤ ਖੜ੍ਹੀ ਆ ਉਹ ਉੱਥੇ ਸਾਰੇ ਸਤਿਗੁਰੂ ਆਪ ਖੜ੍ਹੇ ਨੇ।
ਹੂੰ। ਅੱਛਾ ਬਾਬਾ ਜੀ, ਫਿਰ ਤੁਹਾਨੂੰ ਉੱਥੋਂ ਭੇਜ ਕਿਉਂ ਦਿੱਤਾ ਗਿਆ?
ਭੇਜਿਆ ਗਿਆ ਜੀ ਇਸ ਕਾਰਨ ਕਰਕੇ ਕਿ ਮਤਲਬ ਇਹਨਾਂ ਨੇ ਪਹਿਲਾਂ ਜਦੋਂ ਇਹ ਮਾਫੀਨਾਮਾ ਇਹਨਾਂ ਨੇ ਲੈ ਲਿਆ ਸੀ, ਕਮੇਟੀ ਬਦਲੀ ਗਈ।
ਤੁਹਾਡੇ ਤੋਂ ਮਾਫੀਨਾਮਾ ਲਿਆ?
ਹਾਂਜੀ ਅਕਾਲ ਤਖਤ ਤੋਂ ਜਦੋਂ ਮਤਲਬ ਇਹ ਗੱਲ ਹੋਈ ਵੀ ਆਹ ਕੀ ਗੱਲ ਹੋ ਰਹੀ ਆ।
ਹੂੰ। ਮਾਫੀਨਾਮਾ ਕਿਹਤੋਂ ਲਿਆ ਗਿਆ?
ਇਹ ਜੀ ਆਪਣੇ ਗੁਰੂ ਮਹਾਰਾਜ ਤੋਂ ਵੀ ਮਾਫੀ ਮੰਗੀ ਗਈ ਵੀ ਮਹਾਰਾਜ ਸਾਤੋਂ ਭੁੱਲ ਹੋ ਗਈ, ਵੀ ਅਸੀਂ ਕਮੇਟੀ ਚੋਂ ਬਾਹਰ ਹਾਂ, ਵੀ ਹੁਣ ਹਾਂ ਹੁਣ ਗੁਰ ਹਾਂ ਵੀ ਹੁਣ ਗੁਰਸਿੱਖਾਂ ਦੀ ਕਮੇਟੀ ਆ ਗਈ ਤੇ ਹੁਣ ਗੁਰਸਿੱਖ ਚਲਾਉਣਗੇ।
ਅੱਛਾ। ਓਕੇ। ਹੂੰ।
ਤੇ ਉਹ ਕਹਿੰਦੇ ਵੀ ਚਲੋ ਭਾਈ ਜੇ ਗੁਰਸਿੱਖ ਆਉਂਦੇ ਤਾਂ ਚਲਾਓ।
ਹੂੰ।
ਇਹਨਾਂ ਨੇ ਮਾਫੀ ਮੰਗ ਲਈ ਤੇ ਹੋਰ ਵੀ ਜਥੇਬੰਦੀਆਂ ਜਿਹੜੇ ਤਰਨਾ ਦਲ ਵਾਲੇ ਬਾਬਾ ਜੀ ਮੇਰੇ ਨਾਲ ਮਤਲਬ ਜੇ ਤੁਸੀਂ ਆਖੋ ਮੀਡੀਆ ਦੇ ਨਾਲ ਪਾ ਲੈਂਦੇ ਆਪਾਂ, ਜੋ ਵੀ ਗੱਲਬਾਤ ਹੋਊਗੀ ਤੁਹਾਡੇ ਸਾਹਮਣੇ ਹੋ ਜਾਊਗੀ। ਤੇ ਬਾਕੀ ਸਿਰੇ ਇਹ ਆ ਗਈ, ਉਹ ਚਲੇ ਗਏ। ਉਹ ਤੋਂ ਬਾਅਦ ਇਹ ਮੈਂ ਤਾਂ ਉੱਥੇ ਹੀ ਆਉਣ ਨੂੰ ਤਿਆਰ ਸੀ ਘਰ।
ਹੂੰ।
ਮੈਂ ਕਿਹਾ ਵੀ ਕਮੇਟੀ ਬਦਲ ਗਈ ਤੇ ਆਪਣਾ ਹੁਣ ਇੱਥੇ ਤਾਂ ਦਸ ਪੁਸਤਾ ਹੈ ਹੀ ਨਹੀਂ ਆਪਣੀ ਤਾਂ, ਚਲੋ ਚੱਲੀਏ।
ਹੂੰ।
ਬਾਬੇ ਨੂੰ ਤਾਂ ਪੁੱਛਿਆ ਹੀ ਨਹੀਂ।
ਅੱਛਾ।
ਤੇ ਮੈਂ ਕਿਹਾ ਵੀ ਮੈਨੂੰ ਵੀ ਛੁੱਟੀ ਦਿਓ। ਤੇ ਉਹ ਆਪਣੀ ਕਮੇਟੀ ਨੇ ਪੁਰਾਣੀ ਨੇ ਕਿਹਾ ਕਿ ਭਾਈ ਬਾਬਾ ਜਾਂਦਾ ਤੇ ਦੱਸੋ ਵੀ ਤੁਸੀਂ ਕਿਵੇਂ ਕਰਨੀ। ਉਹ ਆਂਦੇ ਕਹਿੰਦੇ ਬਾਬਾ ਆਹ ਮਹੀਨਾ ਲਾ ਦੇ ਤੇ ਅਗਲਾ ਮਹੀਨਾ ਲਾ ਦੇ। ਕਿਉਂ ਬਾਬਾ ਤੁਹਾਡੇ ਗੁਲਾਮ ਆਂਗਾ ਵੀ ਜਿਹੜਾ ਆਹ ਮਹੀਨਾ ਲਾ ਦੇ ਅਗਲਾ ਮਹੀਨਾ ਲਾ ਦੇ। ਤੇ ਮੈਂ ਤਾਂ ਇਸ ਗੱਲੋਂ ਮਤਲਬ ਲੈਣਾ ਇਸ ਗੱਲ ਨੂੰ ਕਿ ਮਹਾਰਾਜ ਨੂੰ ਅਸੀਂ ਧੱਕਾ ਨਹੀਂ ਦੇ ਸਕਦੇ। ਬੰਦੇ ਨੂੰ ਧੱਕਾ ਦੇ ਦਿਆਂਗੇ, ਬੰਦੇ ਦਾ ਧੱਕਿਆ ਵਾ ਤਾਂ ਲੋਟ ਆ ਜਾਊ, ਤੇ ਜਿਹੜਾ ਮਹਾਰਾਜ ਦਾ ਧੱਕਿਆ ਵਾ ਨਾ ਇਨਸਾਨ, ਤੇ ਉਹ ਨਹੀਂ ਮੁੜ ਕੇ ਲੋਟ ਆਉਂਦਾ। ਜਿਹੜੀ ਕਿਸੇ ਦੀ ਆਤਮਾ ਨੂੰ ਧੱਕਾ ਦਿੰਦਾ ਨਾ, ਤੇ ਉਹਦੀ ਆਤਮਾ ਨੂੰ ਬੜੀ ਭੜਕਣਾ, ਉਹ ਪਰਮਾਤਮਾ ਨੂੰ ਧੱਕਾ ਦਿੰਦਾ, ਉਹ ਜਿਹੜੀ ਆਤਮਾ ਨੂੰ ਧੱਕਾ ਦਿੰਦਾ। ਮਨ ਜਿਹਦਾ ਮਨ ਦੁਖੀ ਹੋਵੇ ਨਾ, ਤੇ ਉਹ ਆਤਮਾ ਨੂੰ ਵਾਰ-ਵਾਰ ਭੜਕਾਵਾਂਗੇ ਤੇ ਉਹ ਫਿਰ ਸੁੱਖ ਨਹੀਂ ਪਾਉਂਦਾ।
ਜਦੋਂ ਤੁਸੀਂ ਗੁਰੂ ਘਰ ਦੇ ਵਿੱਚੋਂ ਆਏ, ਤੁਹਾਨੂੰ ਕਿਸੇ ਨੇ ਨਹੀਂ ਰੋਕਿਆ?
ਮੈਂ ਕਿਹਾ ਜੀ ਕੋਈ ਵੀ ਨਹੀਂ, ਕੋਈ ਵੀ ਆਪ ਵੀ ਬਾਹਰ ਭੱਜ ਗਏ।
ਅੱਜ ਮੈਂ ਤੁਹਾਡੇ ਨਾਲ ਗੱਲ ਕਰਵਾ ਦਿੰਦਾ। ਮੈਂ
ਤੁਸੀਂ ਫਿਰ ਉੱਥੋਂ ਇਕੱਲੇ ਆਏ?
ਇਕੱਲੇ ਆਏ ਤੇ ਕਿਸੇ ਨੇ ਐਂ ਵੀ ਨਹੀਂ ਕਿਹਾ ਵੀ ਲੈ ਬਾਬਾ ਤੂੰ ਜਾਣਾ ਵੀ ਤੈਨੂੰ ਵਿਦਾ ਹੀ ਕਰ ਦਈਏ। ਉਹ ਤਾਂ ਕਹਿੰਦੇ ਚੰਗਾ ਸਮਾਂ। ਦੂਸਰੇ ਪ੍ਰਧਾਨ ਨੂੰ ਕਹਿੰਦਾ ਵੀ ਲੈ ਪੈਸੇ, ਬਾਬੇ ਨੂੰ ਫੜਾਇਆ। ਮੈਂ ਤਾਂ ਕਮਰੇ 'ਚੋਂ ਬਾਹਰ ਹੀ ਨਹੀਂ ਆਇਆ। ਮੈਂ ਤਾਂ ਅਜੇ ਇੱਕ ਜਿਹੜੇ ਪੁਰਾਣੀ ਕਮੇਟੀ ਦੇ ਪ੍ਰਧਾਨ ਸੀ ਉਹ ਲੈ ਕੇ ਗਏ ਘਰ ਦੇ ਵਿੱਚ, ਪ੍ਰਸ਼ਾਦਾ ਪਾਣੀ ਛਕਾਇਆ। ਪ੍ਰਸ਼ਾਦਾ ਪਾਣੀ ਛਕ ਕੇ ਤੇ ਮੇਰੇ ਆਉਂਦੇ ਨੂੰ ਉਹ ਜਿਹੜਾ ਪ੍ਰਧਾਨ ਬਣਿਆ ਸੀਗਾ ਗੁਰਸਿੱਖੀ ਜੀਵਨ ਵਾਲਾ, ਪੂਰਾ ਮਰਜ਼ਾਦਾ ਵਾਲਾ, ਤੇ ਉਹ ਪਹਿਲਾਂ ਹੀ ਭੱਜ ਗਿਆ ਮੈਨੂੰ ਦੇਖ ਕੇ। ਉਹ ਦੂਜੇ ਨੂੰ ਛੱਡ ਗਿਆ ਵੀ ਬਾਬਾ ਮੇਰੇ ਮੱਥੇ ਨਾ ਲੱਗੇ। ਤੇ ਮੈਂ ਇਹ ਜਿਹੇ ਬਾਬਾ ਐਡਾ ਮਾੜਾ ਸੀ, ਕਿਉਂਕਿ ਸਾਡੇ ਜਿਹੜੇ ਸਿੱਖਾਂ ਦੇ ਵਿੱਚ ਵੀ ਮਤਲਬ ਇਹ ਭੜਕਾਵਾਂ ਪੈ ਗਈਆਂ ਕਿ ਹੁਣ ਪਤਾ ਕਿ ਸਾਨੂੰ ਪਤਾ ਲੱਗ ਗਿਆ ਮੀਡੀਆ ਵਾਲੇ ਪੈਸੇ ਦੇ ਕੇ ਜਾਂਦੇ ਆ ਤਾਂ ਸਾਨੂੰ ਬਾਬਾ ਦੱਸਦਾ ਨਹੀਂ।
ਕਿਉਂ, ਬਾਬਾ ਐਡਾ ਮਾੜਾ ਸੀ?
ਕਿਉਂਕਿ ਇਹਦੇ ਵਿੱਚ ਤੁਸੀਂ ਮੈਨੂੰ ਦੱਸੋ ਵੀ ਇਹ ਉਹਨਾਂ ਦਾ ਹੱਕ ਬਣਦਾ? ਤੁਸੀਂ ਮੈਨੂੰ ਮਾਇਆ ਦੇ ਕੇ ਜਾਓਗੇ, ਉਹਨਾਂ ਨੂੰ ਮਾਇਆ ਦਾ ਹੱਕ ਹੈ ਕਮੇਟੀ ਵਾਲਿਆਂ ਦਾ?
ਅੱਛਾ, ਉਹ ਗੱਲ ਦਾ ਇਤਰਾਜ਼ ਕਰਦੇ ਸੀ।
ਉਹ ਗੱਲ ਦਾ ਇਤਰਾਜ਼ ਕਰਦੇ ਸੀ, ਸਾਨੂੰ ਦੱਸ ਕੇ ਨਹੀਂ ਜਾਂਦਾ ਬਾਬਾ, ਸਾਨੂੰ ਪੁੱਛ ਕੇ ਨਹੀਂ ਜਾਂਦਾ, ਕਿਉਂਕਿ ਮੈਂ ਨੌਕਰ ਹਾਂ ਤੁਹਾਡਾ, ਮੈਂ ਤੁਹਾਡਾ ਗੁਲਾਮ ਹਾਂ। ਮੈਨੂੰ ਜਿੱਥੇ ਮਰਜ਼ੀ ਡਿਊਟੀ ਮਿਲ ਜੇ, ਮੈਨੂੰ ਆਪ ਸਤਿਗੁਰੂ ਲੈ ਕੇ ਜਾਣਗੇ, ਆਪ ਸੇਵਾ ਕਰਵਾ ਲੈਣਗੇ। ਨਹੀਂ, ਗੁਲਾਮੀ ਨਹੀਂ ਚੱਲਣੀ, ਗੁਲਾਮ ਦੇ ਥੱਲੇ ਨਹੀਂ ਆਉਣਾ ਅਸੀਂ। ਜਿੰਨਾ ਚਿਰ ਕਰਨੀ ਪੂਰੀ ਡਿਊਟੀ ਐਂ ਜਚਾ ਕੇ ਕਰਨੀ ਹੈ ਅਤੇ ਆਪਦੀ ਮਰਜ਼ਾਦਾ ਇਹਦੇ ਵਿੱਚ ਰਹਿਣਾ। ਅਤੇ ਹੁਣ ਮੈਨੂੰ ਐਂ ਦੱਸੋ, ਆਹ ਜਿਹੜਾ ਸ੍ਰੀ ਸਾਹਿਬ ਹੈ, 24 ਘੰਟੇ ਪਾ ਕੇ ਤੁਰੇ ਫਿਰੋਂਗੇ? ਚੰਗੇ ਭਲੇ ਤੋਂ ਨਹੀਂ ਪੈਂਦਾ। ਹੁਣ ਤੁਹਾਨੂੰ ਇੱਥੇ ਪਸੀਨਾ ਆ ਰਿਹਾ ਅਤੇ ਤੁਸੀਂ ਪਸੀਨੇ ਦੇ ਵਿੱਚ ਮਹਾਰਾਜ ਦੀ ਹਜ਼ੂਰੀ 'ਚ ਜਾ ਵੜੋਗੇ ਪਸੀਨੇ ਸਣੀ?
ਨਹੀਂ ਜਾ ਸਕਦਾ।
ਫਿਰ ਇਹ ਦੱਸੋ ਮੈਨੂੰ, ਇਹ ਆਪਾਂ ਨਹੀਂ ਮਹਾਰਾਜ ਦੀ ਬਾਣੀ ਪੜ੍ਹਦੇ, ਆਪਾਂ ਊਂ ਵੀ ਮਹਾਰਾਜ ਤੋਂ ਡਰਦੇ ਹਾਂ ਵੀ ਕਿਤੇ ਦਰਬਾਰ ਸਾਹਿਬ ਦੇ ਵਿੱਚ ਆਪਾਂ ਨਹਾਤੇ ਧੋਤੇ ਤੋਂ ਇਹਨੂੰ ਬਿਨਾਂ ਨਹੀਂ ਜਾਂਦੇ। ਮਹਾਰਾਜ ਕਹਿੰਦੇ ਉਹ ਤਾਂ ਦੇਹੀ ਸਾਫ਼ ਕਰਨ ਵਾਸਤੇ ਆ, ਮਨ ਨੂੰ ਧੋਣਾ, ਮਨ ਨੂੰ ਧੋਣਾ gurbani ਦੇ ਸ਼ਬਦ ਨਾਲ, gurbani ਨਾਲ ਧੋ। ਅਤੇ ਜਿਹੜਾ ਪਿੰਡਾ ਪਿੰਡੇ ਦਾ ਪਸੀਨਾ ਆਪਣਾ।
ਅੱਛਾ ਬਾਬਾ ਜੀ, ਉਸ ਤੋਂ ਬਾਅਦ ਜਦੋਂ ਤੁਹਾਨੂੰ ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਧਾਰਮਿਕ ਕਮੇਟੀ, ਧਾਰਮਿਕ ਪ੍ਰਚਾਰ ਕਮੇਟੀਆਂ ਆਈਆਂ ਤੁਹਾਡੇ ਕੋਲੇ?
ਸਾਡੇ ਕੋਲੇ ਮੈਂ ਤੁਹਾਨੂੰ ਦੱਸਿਆ ਜੀ, ਜਿੱਦਾਂ ਇਹਨਾਂ ਦਾ ਇਕੱਠ ਸੀਗਾ ਉਦੋਂ ਹੀ ਜਥੇਬੰਦੀਆਂ ਇਕੱਠੀਆਂ ਹੋਈਆਂ। ਤੁਹਾਨੂੰ ਦੱਸੀ ਆ ਨਾ, ਤਰਨਾ ਦਲ ਦੇ ਦਲ, ਅੱਡੋ ਅੱਡੀ ਪੰਥਕ ਜਥੇਬੰਦੀਆਂ ਜਿਨ੍ਹਾਂ ਨੇ ਇਹਨਾਂ ਦੇ, ਜਿਵੇਂ ਕਿ ਬੁੱਢਾ ਦਲ ਵਾਲੇ, ਹੋਰ ਵੀ ਪੰਥਕ ਜਥਿਆਂ ਦੇ ਬੰਦੇ ਨਹੀਂ ਆ ਰਹੇ ਸੀ, ਉਹਨਾਂ ਦੇ ਇਕੱਲੇ ਇਕੱਲੇ ਦੋ ਦੋ ਬੰਦੇ ਭੇਜੇ ਪਏ ਗਏ ਸੀ ਪੰਥਕ ਜਥੇਬੰਦੀਆਂ ਦੇ। ਇਹ ਬਾਬਾ ਜੀ ਸੁਰਜੀਤ ਸਿੰਘ, ਮੈਂ ਤੁਹਾਡਾ ਨਾਂ ਯਾਦ ਕਰਾਂ, ਨਹੀਂ ਨਹੀਂ ਕੋਈ ਗੱਲ ਨਹੀਂ।
ਨਹੀਂ ਨਹੀਂ, ਕੋਈ ਗੱਲ ਨਹੀਂ। ਨਹੀਂ ਨਹੀਂ।
ਅਤੇ ਇਸ ਤਰ੍ਹਾਂ ਕਰਕੇ ਅਤੇ ਵੀ ਇਹ ਆਏ ਆਪਣੇ ਕੋਲੇ, ਇਹ ਕਹਿੰਦੇ ਵੀ ਹੁਣ ਤੁਸੀਂ ਦੱਸੋ ਵੀ ਇਹਦੇ ਵਿੱਚ ਬਾਬੇ ਦਾ ਕਸੂਰ ਕੱਢੋਗੇ ਕਿ ਵੀ ਤੁਹਾਡਾ ਕਸੂਰ ਹੋਵੇਗਾ ਜਿਸ ਵਿੱਚ ਬਾਬੇ ਨੂੰ ਤੁਸੀਂ ਕਹਿ ਰਹੇ ਹੋ। ਇਹ ਹੁਣ ਮੀਰੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮੀਰੀ ਪੀਰੀ ਲਹਿਰ ਜਥੇਬੰਦੀ ਮੁੱਖ ਸੇਵਾਦਾਰ ਬਾਬਾ ਗੁਰਮੀਤ ਸਿੰਘ ਜੀ ਕਾਲ, ਇੱਥੇ ਰਾਮਪੁਰੇ ਦੇ ਵਿੱਚ ਮੌਜੂਦ ਹੈ। ਇਹਨਾਂ ਦੀ ਐਂਟਰਸ ਹੋਈ ਸੀ ਇਹ। ਇਹਨਾਂ ਨੂੰ ਕਾਲ ਆਈ ਵੀ ਤੁਹਾਡੇ ਨੇੜੇ ਪਿੰਡ ਦੇ ਵੀ ਕੀ ਕੁਛ ਹੋ ਰਿਹਾ। ਫਿਰ ਇਹ ਆਏ, ਫਿਰ ਜਥੇਬੰਦੀਆਂ ਦੇ ਅੱਡੋ ਅੱਡੀ ਪੰਥਕ ਜਥੇਬੰਦੀਆਂ ਦੇ ਆਏ ਸਿੰਘ ਅਤੇ ਉਹਨਾਂ ਨੇ ਦੇਖਭਾਲ ਕੀਤੀ।
ਬਾਬਾ ਜੀ, ਬੜੀ ਦੁੱਖ ਦੀ ਗੱਲ ਦੇ ਨਾਲ ਕਹਿਣਾ ਪੈ ਰਿਹਾ ਕਿ ਬਾਬਾ ਜੀ ਹੈਂਡੀਕੈਪਟ ਨੇ ਪੂਰਨ ਤੌਰ ਤੇ, ਪਰ ਬਾਬਾ ਜੀ ਕੋਲੇ ਕੋਈ ਵੀ ਸਾਧਨ ਨਹੀਂ, ਕੋਈ ਵੀ ਵਹੀਕਲ ਨਹੀਂ। ਜਿਹੜਾ ਬਾਬਾ ਜੀ ਕੋਈ ਵਹੀਕਲ ਤੇ ਤੁਹਾਨੂੰ ਕਦੇ ਪ੍ਰੋਵਾਈਡ ਜਾਂ ਮਿਲਿਆ ਨਹੀਂ ਕਦੇ?
ਨਹੀਂ ਜੀ, ਬਸ ਆਹ ਸਾਈਕਲ ਤੋਂ ਇਲਾਵਾ ਇਹ ਵੀ ਆਪਣਾ ਮਤਲਬ ਜਿਵੇਂ ਕਿ ਕਲੱਬ ਲੱਗਦੇ ਆ ਕਿ ਤੁਹਾਡੇ ਵਰਗੇ ਵੀਰ ਕਲੱਬ ਬਣਾ ਕੇ ਅਤੇ ਸੇਵਾ ਕਰਵਾ ਰਹੇ ਆ ਅਤੇ ਹੋਰ ਵੀ ਸੰਗਤਾਂ ਬਾਹਰੋਂ ਸੇਵਾ ਭੇਜਦੀਆਂ ਸੀਗੀਆਂ ਅਤੇ ਉਸ ਤਰ੍ਹਾਂ ਦੀ ਮਤਲਬ ਆਪਾਂ ਨੂੰ ਮਦਦ ਨਹੀਂ ਹੋਈ। ਇਹ ਬਹੁਤ ਟਾਈਮ ਦੀ ਆਪਣੇ ਕੋਲ ਸਾਈਕਲ ਹੀ ਸੀ, ਸਾਈਕਲ ਵੀ ਖਰਾਬ ਹੋ ਗਈ ਅਤੇ ਹੁਣ ਗੋਡੇ ਦੀ ਵੀ ਪ੍ਰੋਬਲਮ ਆ ਗਈ। ਹੁਣ ਤੁਸੀਂ ਦੇਖ ਹੀ ਰਹੇ ਹੋ ਬੁਢੇਪੇ ਦੇ ਵਿੱਚ ਹੁਣ ਤੋਰਾ ਫੇਰਾ ਨਹੀਂ ਹੋ ਰਿਹਾ ਜੀ।
ਬਾਬਾ ਜੀ, ਪਰਿਵਾਰ ਦੇ ਵਿੱਚ ਤੁਸੀਂ ਇਕੱਲੇ ਹੀ ਹੋ?
ਹਾਂਜੀ, ਇਕੱਲੇ ਹਾਂ ਜੀ। ਘਰ ਬਾਰ ਵੀ ਬਸ ਹੈ ਨਹੀਂ ਗਾ ਜੀ ਆਪਣੇ ਕੋਲੇ, ਉਹ ਵੀ ਆਪਾਂ ਘਰ ਦੇ ਵਿੱਚ ਪਰਿਵਾਰ ਦੇ ਨਾਲ ਰਹਿ ਰਹੇ ਹਾਂ, ਭਰਾ ਦੇ ਨਾਲ।
ਅੱਛਾ,
ਅਤੇ ਹਾਂਜੀ, ਕੋਈ ਹੁਣ ਤੁਹਾਨੂੰ ਪਤਾ ਹੀ ਹੈ ਨਹੀਂ ਗਾ।
ਇਹ ਹਾਲਾਤ ਨੇ। ਬਾਪੂ ਜੀ ਗੁਰੂ ਘਰ ਦੇ ਵਜ਼ੀਰ ਸੀ। ਬਾਪੂ ਜੀ ਕੋਲ ਨਾ ਤਾਂ ਆਪਣਾ ਘਰ ਹੈ, ਨਾ ਕੋਈ ਰਹਿਣ ਦੇ ਲਈ ਛੱਤ ਹੈ, ਨਾ ਕੋਈ ਆਉਣ ਜਾਣ ਦੇ ਲਈ ਕੋਈ ਵਹੀਕਲ ਹੈ, ਕਿਉਂਕਿ ਬਾਬਾ ਜੀ ਹੈਂਡੀਕੈਪਟ ਨੇ। ਵਹੀਕਲ ਦਾ ਮਤਲਬ ਕੋਈ ਸਕੂਟਰੀ ਵਗੈਰਾ ਕੁਝ ਵੀ ਇਸ ਤਰੀਕੇ ਦਾ ਸਰਕਾਰ ਵੱਲੋਂ ਪ੍ਰੋਵਾਈਡ ਕੀਤਾ ਜਾ ਸਕਦਾ ਸੀ। ਹਾਲਾਤ ਇਹ ਨੇ ਬਾਬਾ ਜੀ ਦੇ। ਬੜੇ ਮਨ ਨੂੰ ਦੁੱਖ ਲੱਗਿਆ ਜਦੋਂ ਬਾਬਾ ਜੀ ਨੇ ਆਪਣੀ ਸਾਰੀ ਕਹਾਣੀ ਵਿਆਖਿਆ ਦੱਸੀ, ਕਿਸ ਤਰੀਕੇ ਨਾਲ ਘਟਨਾ ਵਾਪਰੀ, ਕਿਸ ਤਰੀਕੇ ਨਾਲ ਬਾਬਾ ਜੀ ਨੂੰ ਉੱਥੋਂ ਕਿਹਾ ਕਿ ਤੁਸੀਂ ਬਾਬਾ ਜੀ ਆਏ ਨੇ ਗੁਰਦੁਆਰੇ, ਕੱਢੇ ਗਏ ਤੁਸੀਂ ਉੱਥੋਂ?
ਕੱਢੇ ਜਾਓ, ਕੱਢੇ ਗਏ। ਹਾਂਜੀ, ਕੱਢੇ ਗਏ ਜੀ, ਇਹਦਾ ਮਤਲਬ ਕੱਢੇ ਹੀ ਗਏ। ਜਦੋਂ ਆਪਾਂ ਹੁਣ ਤੁਸੀਂ ਹੁਣ ਮੰਨ ਲਓ ਕਮੇਟੀ ਬਣ ਗਈ, ਤੁਸੀਂ ਬਾਬਾ ਜੀ ਨੂੰ ਬੁਲਾਉਂਗੇ ਨਾ ਅਤੇ ਬਾਬਾ ਜੀ ਫਿਰ ਇਕੱਲੇ ਹੀ ਬੋਲੀ ਜਾਣੇ। ਅਤੇ ਤੁਹਾਡੇ ਪਿੰਡ ਦੇ ਬੰਦੇ ਤੁਸੀਂ ਬੈਠ ਕੇ ਮਤਲਬ ਗੱਲਾਂ ਬਾਤਾਂ ਕਰੋਗੇ ਅਤੇ ਬਾਬੇ ਨਾਲ ਰਾਏ ਨਹੀਂ ਕਰਨੀ ਵੀ ਬਾਬਾ ਜੀ ਤੜਕੇ ਆਪਾਂ ਕਿਵੇਂ ਕਰਨਾ ਅਤੇ ਸ਼ਾਮ ਨੂੰ ਕਿਵੇਂ ਕਰਨਾ, ਬਾਬਾ ਜੀ ਰਾਏ ਨਹੀਂ ਲੈਣੀ।
ਬਾਬਾ ਜੀ, ਇਹ ਘਰ ਤੁਹਾਡੇ ਭਰਾ ਦਾ?
ਹਾਂਜੀ, ਇਹ ਭਰਾ ਦਾ ਜੀ, ਇਸੇ ਦਾ ਹੀ ਹੈ ਜੀ। ਹਾਂਜੀ ਹਾਂਜੀ ਹਾਂਜੀ।
ਬਸ ਤੁਸੀਂ ਇੱਥੇ ਆ ਕੇ ਫਿਰ ਰਹਿਣ ਲੱਗ ਗਏ।
ਮੈਂ ਤਾਂ ਜੀ ਵੈਸੇ ਤਾਂ ਮੈਂ ਪਹਿਲਾਂ ਤਾਂ ਰਹਿੰਦਾ ਹੀ ਨਹੀਂ ਸੀਗਾ। ਮੈਂ ਤਾਂ ਹੁਣ ਇਹਨਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ ਵੀ ਆਹ 2 ਦਿਨ 4 ਦਿਨ ਆਹ ਵੀ ਸੰਗਤ ਨੇ ਦਾਸ ਨੂੰ ਕੋਈ ਪਤਾ ਨਹੀਂ ਕਿਵੇਂ ਵਾਹਿਗੁਰੂ ਨੇ ਪਤਾ ਨਹੀਂ ਕੋਈ ਸਿੱਧੇ ਦਿਨ ਵਾਸਤੇ ਲਾ ਲਓ, ਭਾਵੇਂ ਕਿਵੇਂ ਕਿ ਕੋਈ ਸੰਸਾਰ ਦੇ ਵਿੱਚ ਵਿਚਰਨਾ ਸੀਗਾ ਅਤੇ ਕਿਸੇ ਕਿਸਮ ਨਾਲ ਵੀ ਲਾ ਲਓ, ਅਤੇ ਮੈਨੂੰ ਆਹ ਇੱਥੇ ਰਹਿਣਾ ਪਿਆ। ਇੱਥੇ ਵੀ ਬੱਚਿਆਂ ਨੂੰ ਪਤਾ ਵੀ ਮੈਂ ਜਿੱਦਾਂ ਆਇਆ ਮੈਨੂੰ 2 ਦਿਨ ਮੈਨੂੰ ਹੁਣ 6ਵਾਂ ਦਿਨ ਹੋ ਗਿਆ, ਲੇਕਿਨ ਕਿ ਮੇਰਾ ਮਨ ਨਹੀਂ ਲੱਗਦਾ ਇੱਥੇ, ਕਿਉਂਕਿ ਗੁਰੂ ਦੇ ਘਰ ਤੋਂ ਬਿਨਾਂ ਤਾਂ ਮਨ ਲੱਗਦਾ ਹੀ ਨਹੀਂ। ਭਾਵੇਂ ਥੋੜ੍ਹਾ ਕਰ ਲਓ ਅਤੇ ਆਪਾਂ ਕਿਸੇ ਦੇ ਗੁਲਾਮ ਨਹੀਂ ਹੋਣਾ। ਸਤਿਗੁਰੂ ਦੀ ਸੇਵਾ ਕਰਾਂਗੇ ਤਾਂ ਕੁਛ ਨਾ ਕੁਛ ਪੱਲੇ ਪਈ ਜਾਣਾ। ਅਤੇ ਭਾਵੇਂ ਮਹਾਰਾਜ ਨੇ ਆਪਾਂ ਨੂੰ ਹੈਂਡੀਕੈਪਟ ਬਣਾ ਦਿੱਤਾ ਅਤੇ ਮਹਾਰਾਜ ਕਹਿੰਦੇ ਬਲ ਨਾ ਹਾਰ, ਦਿਲ ਨਾ ਸੱਟ ਤੂੰ, ਤੇਰੇ ਲਈ ਬਹੁਤ ਕੁਛ ਆ, ਘਬਰਾ ਨਾ। ਅਤੇ ਆਪਾਂ ਫਿਰ ਉਹ ਤੋਂ ਜੇ ਫਿਰ ਵੀ ਆਪਾਂ ਵਿਛੜਾਂਗੇ ਤਾਂ ਫਿਰ ਉਹ ਆਪਣੇ ਲਾਹਨਤ ਹੈਗੀ। ਅਤੇ ਆਪਾਂ ਦੂਜਿਆਂ ਨੂੰ ਜੋੜਦੇ ਜੋੜਦੇ ਆਪ ਹੀ ਗਿਰੀ ਜਾਂਦੇ ਹਾਂ ਅਤੇ ਦੂਸਰਿਆਂ ਨੂੰ ਕੀ ਦਲੇਸ ਆਊਗਾ।
ਕਿ ਆਪਾਂ ਇਹ ਉਪਦੇਸ਼ ਦਿੰਦੇ ਹਾਂ ਵੀ ਸਤਿਗੁਰੂ ਦੇ ਘਰੇ ਕਹਿੰਦੇ ਨੇਰ ਨਹੀਂ ਦੇਰ ਆ, ਕਿ ਸਮੇਂ ਪਾ ਕੇ ਨਾ ਸਤਿਗੁਰੂ ਕਰ ਦਿੰਦੇ ਆ, ਜੋ ਵੀ ਚਾਹੇ ਉਹੀ ਮਿਲ ਜਾਂਦਾ ਜੀ। ਆਪਾਂ ਕੋਈ ਐਸਾ ਵੈਸਾ ਨਹੀਂ, ਜੇ ਕੋਈ ਇਹਦੇ ਵਿੱਚ ਇਹ ਵੀ ਆ, ਜਿੰਨੀ ਕਿ ਸਤਿਗੁਰੂ ਦੀ ਕਿਰਪਾ, ਜਿੰਨੀ ਕਿ ਮਿਹਰ ਆ, ਕਿ ਮੈਂ ਆਪਦੇ ਮਨ ਨਾਲ ਨਹੀਂ ਮੈਂ ਕਹਿ ਰਿਹਾ ਵੀ ਮੈਂ ਬਹੁਤਾ ਵੱਡਾ ਗ੍ਰੰਥੀ ਹਾਂ ਅਤੇ ਬਹੁਤਾ ਪ੍ਰਚਾਰਕ ਹਾਂ ਅਤੇ ਬਹੁਤਾ ਮੈਂ ਗੁਰਸਿੱਖੀ ਜੀਵਨ ਦੇ ਵਿੱਚ ਹਾਂ। ਬਸ ਜਿਹੜਾ gurbani ਦੇ ਨਾਲ ਜੁੜਿਆ, gurbani ਦੇ ਸ਼ਬਦਾਂ ਨੂੰ ਜਾਣਦਾ ਅਤੇ ਪੜ੍ਹਦਾ ਅਤੇ ਉਹਦੇ ਨਾਲ ਜੁੜਿਆ ਅਤੇ ਉਹ ਸਿੱਖ ਹੀ ਸਿੱਖ ਆ।
ਦੁੱਖ ਲੱਗਦਾ ਬਾਪੂ ਜੀ ਜਿਸ ਇਸ ਤਰੀਕੇ ਨਾਲ ਘਰਾਂ ਦੇ ਹਾਲਾਤ, ਗੁਰੂ ਘਰਾਂ ਦੇ ਹਾਲਾਤ ਇਸ ਤਰੀਕੇ ਨਾਲ?
ਸਾਡੇ ਹਾਲਾਤ ਜੀ ਇਹ ਹੋ ਰਹੇ ਆ ਜੀ। ਆ ਪਿੱਛੇ ਜੇ ਹੁਣ ਮੈਨੂੰ ਕਾਲ ਆਈ ਹੈ, ਉਹ ਵੀ ਹੈਂਡੀਕੈਪਟ ਹੈ। ਇੱਕ ਵੀਰ ਹੋਰ ਹੈਗਾ ਇੱਧਰੋਂ ਜਲੰਧਰ ਨੂੰ, ਉਹਨਾਂ ਦੀ ਵੀ ਕਾਲ ਆਈ, ਉਹ ਵੀ ਹੈਂਡੀਕੈਪਟ ਹੈ। ਅਤੇ ਲੇਕਿਨ ਕਿ ਜਿਹੜੇ ਕਿ ਹੈਂਡੀਕੈਪਟ ਗ੍ਰੰਥੀ ਆ, ਜਿਹੜੇ ਕਿ ਵੱਡੇ ਜਾਣੀ ਕਿ ਜਥੇਬੰਦੀਆਂ ਦੇ ਬੰਦੇ ਆ, ਜਿਹੜੇ ਪੰਥਕ ਜਥੇਬੰਦੀਆਂ ਜਾਂ ਕੋਈ ਹੋਰ ਆਗੂ ਆ ਗਏ, ਕਈ ਵਾਰੀ ਹੁਣ ਪਿੰਡਾਂ ਦੇ ਵਿੱਚ ਵੀ ਇਹੀ ਹੋਣ ਲੱਗ ਗਿਆ। ਸ਼ਹਿਰਾਂ ਦੇ ਵਿੱਚ ਪਹਿਲਾਂ ਸੀਗਾ ਅਤੇ ਹੁਣ ਪਿੰਡਾਂ ਦੇ ਵਿੱਚ ਵੀ ਆ ਗਿਆ। ਹੈਂਡੀਕੈਪਟ ਨੂੰ ਤਾਂ ਕਹਿੰਦੇ ਅਸੀਂ ਰੱਖਣਾ ਨਹੀਂ, ਅਤੇ ਜਿਹੜਾ ਕੋਈ ਦੂਸਰਾ ਬੰਦਾ ਨਾ ਉਹਨੂੰ ਭਾਵੇਂ ਭੇਟਾ ਵੱਧ ਦੇ ਦਈਏ, ਭਾਵੇਂ ਉਹ ਇਕੱਲਾ ਹੀ ਰਹਿੰਦਾ ਰਹੇ, ਅਤੇ ਜਿਹੜਾ ਹੈਂਡੀਕੈਪਟ ਆ ਉਹਨੂੰ ਤਾਂ ਅਸੀਂ ਬਾਣੀ ਦਾ ਕਿ ਸਿਮਰਨ ਵਾਸਤੇ ਵੀ ਨਹੀਂ ਰੱਖਦੇ ਅਸੀਂ। ਕਿ ਆਪਾਂ ਜੇ ਚਲੋ ਅੰਗੋਂ ਹੀਣਾ ਅਤੇ ਉਹਨੂੰ ਰੋਟੀ ਦੇਣ ਵੱਲੋਂ ਵੀ ਆਪਾਂ ਕੁਛ ਕਹਿੰਦੇ ਵੀ ਰੋਟੀ ਵੀ ਇੱਥੇ ਕਿਉਂ ਖਾਊਗਾ, ਫਿਰ ਵੀ ਉਹ ਆਪ ਪਰਮਾਤਮਾ ਨੇ ਉਹਨੂੰ ਉਨੀ ਕੁ ਤਾਂ ਕਲਾ ਬਖਸ਼ੀ ਹੁੰਦੀ ਆ। ਇਹ ਨਾ ਸਮਝੇ ਵੀ ਬੰਦਾ ਵੀ ਉਹ ਕਲਾ ਤੋਂ ਬਿਨਾਂ ਫਿਰ ਤਾਂ ਸਤਿਗੁਰੂ ਦੀ ਬਖਸ਼ਿਸ਼ ਹੁੰਦੀ ਹੈ। ਮਹਾਰਾਜ ਕਹਿੰਦੇ ਜੇ ਪੜ੍ਹਿਆ ਅਣਪੜ੍ਹਿਆ ਪਰਮ ਗਤ ਪਾਵੈ, ਕਹਿੰਦੇ ਜਿਹੜਾ ਕੋਈ ਭਾਵੇਂ ਲੱਖਾਂ ਆਤਮਾ ਭਾਸ਼ਾ ਜਿੰਨੀਆਂ ਮਰਜ਼ੀ ਪੜ੍ਹਿਆ ਹੋਵੇ, ਅਤੇ ਜਿਹੜਾ ਗੁਰੂ ਮਹਾਰਾਜ ਦੀ ਬਾਣੀ ਪੜ੍ਹਦਾ ਕੋਈ ਵੀ ਨਹੀਂ ਪੜ੍ਹ ਸਕਦਾ। ਗ੍ਰੰਥ ਵੇਦ ਵੀ ਨਹੀਂ ਪੜ੍ਹ ਸਕਦੇ। gurbani ਹੈ ਜਿਹੜੀ, gurbani ਗੁਰਸਿੱਖੀ ਜੀਵਨ ਦੇ ਵਿੱਚ ਬਹੁਤ ਵੱਡੀ ਉੱਚੀ ਉੱਚੀ ਪਦਵੀ ਹੈ।
ਬਾਬਾ ਜੀ, ਐਡਾ ਵੱਡਾ ਤੁਸੀਂ ਜਿਗਰਾ ਲਈ ਬੈਠੇ ਹੋ, ਇਹ ਮਹਾਰਾਜ ਦੀ ਕਿਰਪਾ ਹੈ ਸਾਰੀ।
ਵਾਹ ਜੀ ਵਾਹ ਜੀ। ਮਹਾਰਾਜ ਕਹਿੰਦੇ ਆਪੇ ਕਾਰਜ ਸਵਾਰਦਾ ਜੀ, ਜੋ ਮਨ ਦੀ ਪ੍ਰਸੰਨਤਾ ਦੀ, ਮਨ ਦੀ ਭਾਵਨਾਵਾਂ ਨੂੰ ਜਾਂ ਕਿਸੇ ਦੇ ਦੁੱਖ ਨੂੰ ਕੋਈ ਠੇਸ ਮਾਰਦਾ ਨਾ, ਉਹ ਤਾਂ ਪਹਿਲਾਂ ਹੀ ਆਪ ਹੀ ਦੁਖੀ ਹੁੰਦਾ, ਉਹ ਦੁਖੀ ਨੂੰ ਦੁਖੀ ਦਿਸਦਾ ਹੁੰਦਾ, ਉਹ ਕਿਸੇ ਦੇ ਖਾਂਦੇ ਨੂੰ ਜਰ ਨਹੀਂ ਸਕਦੇ। ਹੋਰ ਵੀ ਜਿਹੜੇ ਕੋਈ ਸਾਨੂੰ ਕਾਲਾਂ ਆ ਰਹੀਆਂ, ਕਹਿੰਦੇ ਬਾਬਾ ਜੀ ਅਸੀਂ ਮਤਲਬ ਕਈ ਪੰਥਕ ਜਥੇਬੰਦੀਆਂ ਦੇ ਵਿੱਚ ਵੀ ਸਿੰਘ ਆ ਗਏ, ਹੁਣ ਦਰਬਾਰ ਸਾਹਿਬ ਦੇ ਵਿੱਚ ਵੀ ਆ ਹੁਣ ਫੋਨ ਆਇਆ, ਕਹਿੰਦੇ ਬਾਬਾ ਜੀ ਤੁਹਾਡੇ ਹੈਂਡੀਕੈਪਟੇ ਬੰਦਿਆਂ ਨੂੰ ਸਾਨੂੰ ਪੂਰਾ ਲੋੜ ਹੈਗੀ, ਤੁਸੀਂ ਦੱਸੋ ਸਹੀ, ਡਿਊਟੀ ਕਰਨੀ ਡਿਊਟੀ ਕਰਵਾ ਦਿੰਦੇ ਹਾਂ। ਅਤੇ ਇੱਧਰੋਂ ਬਾਹਰੋਂ ਫੋਨ ਆਇਆ, ਕਹਿੰਦਾ ਮੈਂ ਉਹਨਾਂ ਨੂੰ, ਕਿਉਂਕਿ ਮੈਂ ਥੋੜ੍ਹਾ ਜਿਹਾ ਆਪਦੇ ਪਾਲਣ ਬੇਸ 'ਤੇ ਡਰਦਾ ਕਿ ਐਸਾ ਨਾ ਹੋਵੇ ਕਿ ਵੀ ਮੀਡੀਆ ਦੇ ਮੂਹਰੇ ਆ ਕੇ ਵੀ ਆਪਾਂ ਸੰਗਤ ਨੂੰ ਕੋਈ ਗਲਤ ਸ਼ਬਦ ਬੋਲ ਦਈਏ, ਸੰਗਤ ਆਪਣੇ ਨਾਲ ਨਾਰਾਜ਼ ਨਾ ਹੋ ਜਾਵੇ। ਕਈ ਇੱਥੇ ਗੁਰਸਿੱਖ ਨੇ, ਪੂਰੇ ਗਰਮ ਧੜੇ ਦੇ ਸਿੰਘ ਨੇ ਕਿ ਜਿਹੜਿਆਂ ਨੇ ਇਹ ਸੋਚਿਆ, ਕਹਿੰਦੇ ਬਾਬਾ ਜੀ ਪਰਵਾਹ ਨਾ ਕਰੋ, ਤੁਸੀਂ ਸਾਡੇ ਹੁੰਦੇ ਇੱਧਰ ਦਾ ਇੱਧਰ ਹੋ ਜੇ ਤੇ ਤੁਸੀਂ ਡਰਨਾ ਨਹੀਂ, ਤੇ ਤੁਹਾਡੇ ਨਾਲ ਸੰਗਤ ਵੀ ਖੜ੍ਹੀ ਹੈ ਤੇ ਅਸੀਂ ਵੀ ਖੜ੍ਹੇ ਹਾਂ, ਤੇ ਤੁਸੀਂ ਮਾੜਾ ਜਿਹਾ ਤੁਸੀਂ ਹਲਾਸ਼ੇਰੀ ਨਾਲ ਤੁਰੋ ਸਹੀ।
ਬਿਲਕੁਲ, ਇਹ ਸੀ ਬਾਬਾ ਅਜੈਬ ਸਿੰਘ ਜੀ। ਇਹਨਾਂ ਕੋਲੇ ਆਪਣੇ ਕੋਲੇ ਘਰ ਦੇ ਰਹਿਣ ਦੇ ਲਈ ਥਾਂ ਵੀ ਨਹੀਂ ਹੈਗਾ। ਉਹ ਬੇਸ਼ੱਕ ਮਹਾਰਾਜ ਦੇ ਵਜ਼ੀਰ ਨੇ, ਪਰ ਨਾ ਤਾਂ ਰਹਿਣ ਦੇ ਲਈ ਕੋਈ ਜਗ੍ਹਾ ਹੈ, ਨਾ ਵਿਚਾਰਿਆਂ ਨੂੰ ਆਉਣ ਜਾਣ ਦੇ ਲਈ ਕੋਈ ਸਾਧਨ ਹੈ। ਇਸ ਤਰੀਕੇ ਦੇ ਹਾਲਾਤ ਨੇ ਜਿਹੜੇ ਪਾਠੀ ਸਿੰਘ ਨੇ। ਬਾਪੂ ਜੀ ਤੁਹਾਨੂੰ ਸਾਹਮਣੇ ਬੈਠੇ ਨੇ। ਬਹੁਤ ਬਹੁਤ ਧੰਨਵਾਦ, ਜੁੜੇ ਰਹੋ ਲੋਕ ਰਾਏ ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ।